ਖਬਰ ਲੈਂਦੇ ਹਾਂ ਪਟਿਆਲਾ ਤੋਂ। ਪਟਿਆਲਾ ਸ਼ਹਿਰ ਦੇ ਭਾਰਤ ਨਗਰ ਵਿਖੇ ਡੀਆਈਜੀ ਰੇਂਜ ਹਰਚਰਨ ਸਿੰਘ ਭੁੱਲਰ ਦੀ ਨਿਗਰਾਨੀ ਹੇਠ Cordon and Search Operation ਚਲਾਇਆ ਗਿਆ। ਇਸ ਮੌਕੇ ਤੇ ਪੁਲਿਸ ਦੇ ਸੀਨੀਅਰ ਅਧਿਕਾਰੀ ਸ਼ਾਮਲ ਰਹੇ। ਦੱਸ ਦਈਏ ਕਿ ਇਸ ਆਪਰੇਸ਼ਨ 'ਚ ਪੁਲਿਸ ਨੂੰ ਵੱਡੀ ਸਫਲਤਾ ਮਿਲੀ, ਜਿੱਥੇ ਪੁਲਿਸ ਨੇ ਐਕਸਾਈਜ਼ ਮਾਮਲੇ ਤੇ ਵੱਖ-ਵੱਖ ਮਾਮਲਿਆਂ 'ਚ ਭਗੌੜੇ ਵਿਅਕਤੀਆਂ ਨੂੰ ਕਾਬੂ ਕੀਤਾ, ਜਿਸ ਦੀ ਜਾਣਕਾਰੀ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਨਸ਼ਾ ਤਸਕਰਾਂ, ਕ੍ਰਿਮੀਨਲਾਂ ਅਤੇ ਸਮਾਜ ਵਿਰੋਧੀ ਅਨਸਰਾਂ ਨੂੰ ਨੱਥ ਪਾਉਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਵੱਖ-ਵੱਖ ਸਮੇਂ ਉੱਪਰ ਅਜਿਹੇ ਆਪਰੇਸ਼ਨ ਚਲਾਏ ਜਾਂਦੇ ਹਨ ਤੇ ਅੱਜ ਵੀ ਪਟਿਆਲਾ ਦੇ railway station, bus stand, red zone area ਦੇ ਵਿੱਚ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਇਸ ਮੌਕੇ ਜੋ ਕੁਝ ਵੀ ਬਰਾਮਦਗੀ ਹੋਈ ਹੈ, ਉਸ ਦੀ ਜਾਣਕਾਰੀ ਸ਼ਾਮ ਨੂੰ ਪ੍ਰੈਸ ਨੋਟ ਦੇ ਜ਼ਰੀਏ ਦੇ ਦਿੱਤੀ ਜਾਵੇਗੀ। ਪਟਿਆਲਾ ਪੁਲਿਸ ਦੇ ਛੇ ਸੌ ਕਰੀਬ ਮੁਲਾਜ਼ਮ ਅੱਜ ਇਸ ਸਰਚ ਆਪਰੇਸ਼ਨ ਦੇ ਵਿੱਚ ਤਾਇਨਾਤ ਹਨ।
ਏਡੀਜੀਪੀ ਸ਼੍ਰੀ ਵਾਸਤਵ ਸਾਹਿਬ ਰੇਂਜ ਤੋਂ ਆਏ ਨੇ।
ਪੁਲਿਸ ਸਾਹਿਬ, ਅੱਜ ਪੂਰੇ ਪੰਜਾਬ ਦੇ ਵਿੱਚ ਆਪਰੇਸ਼ਨ ਚਲਾਇਆ ਜਾ ਰਿਹਾ, ਅੱਜ ਪਟਿਆਲਾ ਦੇ ਵਿੱਚ ਵੀ ਚਲਾਇਆ ਗਿਆ। ਕੋਈ ਕੁਝ ਨਿਕਲ ਕੇ ਇਸ ਆਪਰੇਸ਼ਨ ਦੇ ਵਿੱਚ ਸਾਹਮਣੇ ਆਇਆ ਜੀ?
ਸਾਡੇ ਪਟਿਆਲੇ ਰੇਂਜ ਦੇ ਵਿੱਚ ਜਿਹੜਾ ਆਪਰੇਸ਼ਨ ਜਿਹੜੇ ਅਸੀਂ ਚਲਾਏ ਗਏ ਨੇ, ਇਹਦੇ 'ਚ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਪੁਲਿਸ ਹੈੱਡਕੁਆਟਰ ਤੋਂ ਵੀ ਸੀਨੀਅਰ ਅਫਸਰ ਲਗਾਏ ਗਏ ਸਨ, ਜਿਨ੍ਹਾਂ ਨੇ ਆ ਕੇ ਇੱਥੇ ਚੈਕਿੰਗ ਵੀ ਕੀਤੀ ਹੈ। ਤੇ ਪਟਿਆਲੇ ਜ਼ਿਲ੍ਹੇ ਦਾ ਜਿਹੜਾ ਆ ਮੈਂ ਚੈੱਕ ਕੀਤਾ ਪੁਆਇੰਟ ਇਸ ਏਰੀਏ ਦਾ, ਇੱਥੇ ਸਾਡੀ ਪੁਲਿਸ ਨੂੰ ਕਾਮਯਾਬੀ ਮਿਲੀ ਹੈ, ਇਹ ਸਕਸੈਸਫੁਲ ਰਿਹਾ। ਇਹਦੇ ਤੋਂ ਇਲਾਵਾ ਅਸੀਂ bus stand, railway station, Samana, Shambhu side ਤੇ ਜਿਹੜੇ ਹੈਗੇ ਨੇ ਇਹ ਏਰੀਏ ਅਸੀਂ ਆਇਡੈਂਟੀਫਾਈ ਕਰਕੇ ਇਸ ਡਿਸਟ੍ਰਿਕਟ ਦੇ ਵਿੱਚ ਜਿਹੜੇ ਆਪਰੇਸ਼ਨ ਚਲਾਏ ਨੇ ਤੇ ਦੋ ਵਜੇ ਤੱਕ ਸਾਡੇ ਸਾਰੇ ਜਿਹੜੇ ਰਿਜ਼ਲਟ ਆਉਣਗੇ, ਉਹ ਤੁਹਾਨੂੰ ਅਸੀਂ ਪ੍ਰੈਸ ਨੋਟ ਉਹਦੇ 'ਚ ਭੇਜ ਦਿਆਂਗੇ ਕਿ ਸਾਡੀ ਕਿਹੜੀ ਕਿਹੜੀ ਕਿੱਥੋਂ ਕਿੱਥੋਂ ਕੀ ਕੀ ਰਿਕਵਰੀ ਹੋਈ ਹੈ। ਅਦਰਵਾਈਜ਼ ਜਿਹੜਾ ਆਪਰੇਸ਼ਨ ਪੂਰਾ ਸਕਸੈਸਫੁਲ ਰਿਹਾ।
ਮੁੱਖ ਕਾਮਯਾਬੀ ਕੀ ਮਿਲੀ ਹੈ? ਤੁਸੀਂ ਜ਼ਿਕਰ ਕੀਤਾ ਕਾਮਯਾਬੀ ਦਾ, ਕੀ ਕੁਝ ਨਿਕਲ ਕੇ?
ਕਾਮਯਾਬੀ ਜਿਵੇਂ ਇਹਦੇ 'ਚ ਸਾਡੇ ਇੱਥੇ ਪੀਓ ਫੜੇ ਗਏ ਨੇ, ਇਹਦੇ 'ਚ ਕੋਈ ਐਕਸਾਈਜ਼ ਦੀ ਰਿਕਵਰੀ ਹੋਈ ਹੈ, ਐਨਡੀਪੀਐਸ ਐਕਟ ਦੀ ਵੀ ਰਿਕਵਰੀ ਹੋਈ ਹੈ। ਇਹ ਤਾਂ ਇਸ ਪੁਆਇੰਟ ਦੀ ਜਿਹੜੀ ਹੈਗੀ ਆ, ਬਾਕੀ ਜਿਹੜੀ ਰੇਂਜ ਵਾਈਜ਼ ਦੀ ਜਿੰਨੀ ਵੀ ਹੋਈ, ਉਹ ਸਾਰਾ ਬਾਅਦ ਦੁਪਹਿਰ ਤੁਹਾਨੂੰ ਮੈਂ ਪ੍ਰੈਸ ਨੋਟ ਦਾ ਭੇਜਾਂਗਾ।
ਕਿੰਨੀ ਪੁਲਿਸ ਬਲ ਸਰ ਅੱਜ ਪਟਿਆਲਾ ਦੇ ਵਿੱਚ ਤੈਨਾਤ ਸੀਗੀ ਜੀ ਪੂਰੇ ਰੇਂਜ ਦੇ ਵਿੱਚ?
ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਅਸੀਂ ਜਿਹੜਾ ਟੋਟਲ ਛੇ ਸੌ ਬੰਦਾ ਇੱਥੇ ਲਾਇਆ ਆਪਰੇਸ਼ਨ ਦੇ ਵਿੱਚ। ਇਸੇ ਤਰੀਕੇ ਹੀ ਇਹਨਾਂ ਕੋ ਸੰਗਰੂਰ ਦੇ ਵਿੱਚ ਹੈ, ਬਰਨਾਲੇ ਦੇ ਵਿੱਚ ਲਾਏ ਨੇ ਤੇ ਮਲੇਰਕੋਟਲੇ ਦੇ ਵਿੱਚ ਵੀ, ਤੇ ਉਹਨਾਂ ਦੀ ਰਿਪੋਰਟ ਆ ਜਾਂਦੀ, ਫਿਰ ਤੁਹਾਨੂੰ ਦੱਸ ਦਿਆਂਗੇ। Thank you.
Patiala ਤੋਂ ਬਲਜੀਤ ਸਰਨਾ ਦੀ ਰਿਪੋਰਟ।